ਲੁਧਿਆਣਾ ਦੇ ਵਿੱਚ ਸਵੇਰੇ ਸੱਤ ਵਜੇ ਤੋਂ VOTING ਜਾਰੀ ਹੈ, ਪਰ VOTING ਪ੍ਰਕਿਰਿਆ ਦੇ ਵਿਚਾਲੇ ਹੁਣ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਦੱਸਦੇ ਕਿ ਲੁਧਿਆਣਾ ਦੇ ਗ੍ਰਾਮ ਮਾਡਲ ਸਕੂਲ ਅੰਦਰ ਬਣਿਆ ਬੂਥ, ਉੱਥੇ ਹੰਗਾਮਾ ਹੋਇਆ। ਦਰਅਸਲ ਮਹਿਲਾ ਵੋਟਰ ਨੇ ਇਲਜ਼ਾਮ ਲਾਇਆ ਕਿ ਉਹਨਾਂ ਦੀ ਵੋਟ ਕੱਟ ਦਿੱਤੀ ਗਈ ਹੈ, ਉਹਨਾਂ ਦੇ ਪੁੱਤ ਤੇ ਪਤੀ ਦੀ ਵੋਟ ਕੱਟੀ ਗਈ ਹੈ। ਅਜਿਹਾ ਜੋ ਹੰਗਾਮਾ ਹੈ ਉੱਥੇ ਮਹਿਲਾ ਦੇ ਵੱਲੋਂ ਕੀਤਾ ਗਿਆ। ਬੂਥ ਦੇ ਅੰਦਰ ਕਿਸ ਤਰੀਕੇ ਦੀਆਂ ਇਹ ਤਸਵੀਰਾਂ ਨੇ, ਜਿੱਥੇ ਸਵੇਰ ਤੋਂ ਸੱਤ ਵਜੇ ਦੀ VOTING ਪ੍ਰਕਿਰਿਆ ਬੜੇ ਹੀ ਖੁਸ਼ਹਾਲੀ ਦੇ ਮਾਹੌਲ ਦੇ ਵਿੱਚ ਹੋ ਰਹੀ ਹੈ, ਪਰ ਇਸ ਵਿਚਾਲੇ ਹੁਣ ਵੱਡੀ ਖਬਰ ਲੁਧਿਆਣਾ ਦੇ ਬੂਥ ਅੰਦਰ ਇਹ ਹੰਗਾਮੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਦਰਅਸਲ ਮਹਿਲਾ ਨੇ ਇਹ ਵੀ ਕਿਹਾ ਹੈ ਕਿ ਅਸੀਂ ਇਸ ਦੀ ਸ਼ਿਕਾਇਤ ਕਰਾਂਗੇ ਕਿਉਂਕਿ ਉਸ ਦੇ ਪਤੀ ਤੇ ਉਸ ਦੇ ਪੁੱਤ ਦੀ ਵੋਟ ਕੱਟ ਦਿੱਤੀ ਗਈ ਹੈ। ਇਹ ਤਸਵੀਰਾਂ ਦਿਖਾ ਰਹੇ ਹਾਂ ਲੁਧਿਆਣਾ ਦੇ ਮਾਡਲ ਗ੍ਰਾਮ ਮਾਲਵਾ ਸਕੂਲ ਦੀਆਂ, ਜਿੱਥੇ ਇਸ ਸਕੂਲ ਦੇ ਅੰਦਰ ਇੱਕ ਬੂਥ ਬਣਿਆ ਹੋਇਆ ਹੈ ਤੇ ਉਹਨਾਂ ਨੇ ਕਿਹਾ ਕਿ ਅਸੀਂ ਸੰਬੰਧਿਤ ਅਧਿਕਾਰੀ ਨੂੰ ਜਦ ਕਿਹਾ ਤੇ ਉਸਨੇ ਵੀ ਗੱਲ ਨਹੀਂ ਮੰਨੀ। ਸਭ ਤੋਂ ਪਹਿਲਾਂ ਤੁਸੀਂ ਇਹ ਵੀਡੀਓ ਵੇਖੋ, ਵੀਡੀਓ ਦਿਖਾ ਦਿਓ।
ਵੋਟ ਕੱਟਤੀ ਮੇਰੇ ਹਸਬੰਡ ਦੀ ਤੇ ਮੇਰੇ ਬੇਟੇ ਦੀ।
ਇੱਕ ਉਹ, ਅਹ, ਇਹਦੀ ਕੰਪਲੇਂਟ ਕਰੋ।
ਕੰਪਲੇਂਟ ਤਾਂ ਫਿਰ ਬਾਅਦ ਚ ਆਪੇ ਹੀ ਹੋ ਜੂਗੀ।
ਹਾਂ ਹਾਂ
ਅਸੀਂ ਇਹੀ ਕੰਮ ਕਰਦੇ ਆਏ ਆ।
ਆ ਤੁਸੀਂ ਤਾਂ ਆਪ ਡੀਸੀ ਆਫਿਸ 'ਚ ਰਹੇ ਹੋ, ਤੁਹਾਨੂੰ ਤਾਂ ਸਭ ਪਤਾ ਹੀ ਹੈ ਕਿ ਕਿਵੇਂ ਨਹੀਂ ਕਰਨਾ ਕੀ ਆ। ਹਸਬੰਡ ਦੀ ਵੋਟ ਕੱਟਤੀ, ਇਹਨਾਂ ਦੀ ਹੈਗੀ ਹੈ।
ਹੂੰ ਹੂੰ
ਹੁਣ ਉਹ ਅੰਦਰ ਪ- ਕਹੀਏ ਬੀਐਲਓ ਕਹਿੰਦਾ ਮੈਂ ਅਸੀਂ ਨਹੀਂ ਤੁਹਾਡੀ ਸੁਣਦੇ। ਕਿਉਂ ਨਹੀਂ ਤੂੰ ਸੁਣਦਾ?
ਹੂੰ
ਜਦੋਂ ਤ- ਤੇਰੇ ਕੋਲ ਵੋਟਰ ਕਾਰਡ, ਕਹਿੰਦਾ ਵੋਟਰ ਕਾਰਡ ਪੁਰਾਣਾ ਹੋ ਗਿਆ, ਵੋਟਰ ਕਾਰਡ ਪੁਰਾਣਾ ਹੋ ਗਿਆ, ਤੁਸੀਂ ਸਾਨੂੰ ਦੱਸਣਾ ਕਿ ਨਹੀਂ ਸ- ਦੱਸ।
ਸਾਰਾ ਇੱਕ ਮਿੰਟ ਫੇਸ ਇੱਧਰ ਕਰੋ। ਸਰ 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 ਇਹ ਜਗ੍ਹਾ ਕਿਹੜੀ ਹੈ?
ਇਹਦੇ ਬਾਰੇ
ਸਰ, ਜਗ੍ਹਾ ਕਿਹੜੀ ਹੈ?
ਇਹ ਮਾਡਲ ਗ੍ਰਾਮ ਹੈਗਾ ਮਾਲਵਾ ਸਕੂਲ, ਇਹ ਬੂਥ ਬਹੱਤਰ, ਬਹੱਤਰ ਦੀ ਗੱਲ ਆ, ਬਹੱਤਰ ਦੇ ਤੇ ਪਹਿਲਾਂ ਇਹਨਾਂ ਦਾ ਹਸਬੈਂਡ ਦਾ ਬਹੱਤਰ ਚ ਲਿਖਿਆ ਹੋਇਆ, ਵਾਈਫ ਦਾ ਤਿਹੱਤਰ ਚ ਲਿਖਤਾ ਹੋਇਆ ਨਾਮ।
ਇੱਕ ਬੂਥ ਕਿਹੜਾ ਕਿਹੜਾ ਬੂਥ ਕਿਹੜਾ ਕੀ? ਤੇ ਹੋਇਆ ਕੀ, ਇਸ਼ੂ ਕੀ ਹੋਇਆ ਸਰ? ਜੀ
ਉਹ ਹੁਣ ਮੈਂ ਬਾਹਰੋਂ ਪਹਿਲਾਂ ਕਹੀ ਜਾਂਦੇ ਸੀ, ਜਾਓ ਕੋਈ ਵੋਟ ਨਹੀਂ ਗੀ ਤੁਹਾਡੀ।
ਨਹੀਂ, ਬੂਥ ਦਾ ਕਨਫਿਊਜ਼ਨ ਹੈ ਜਾਂ ਕਹਿੰਦੇ ਵੋਟ ਕੱਟੀ ਗਈ?
ਨਹੀਂ ਨਹੀਂ, ਵੋਟ ਹੀ ਮੇ- ਉਹਦੇ ਚ ਹੈ ਨਹੀਂ ਸੀਗੀ। ਉਹ ਹੁਣ ਅੰਦਰੋਂ ਬੀਐਲਓ ਦੇਖਣ ਨੂੰ ਨਹੀਂ ਰਾਜੀ ਹੈਗਾ। ਹੁਣ ਜਦੋਂ ਉਹਨੂੰ ਬੋਲਿਆ ਤਾਂ ਬੀਐਲਓ ਨੇ ਐਪ ਕੱਢੀ ਆਪਣੀ, ਉਹਦੇ ਚ ਉਹਦਾ ਨਾਮ ਬੋਲਦਾ।
ਬੋਲਦਾ ਪਿਆ।
ਬਹੱਤਰ ਤੋਂ
ਹਾਂ,
ਹੁਣ ਵੋਟ ਹੈਗੀ
ਛਿਹੱਤਰ ਤਾਂ ਸਰ ਇੱਥੇ ਹੈਗਾ
ਉਹ
ਆ ਜਾਂ ਕੈਂਸਲ ਹੈ?
ਹੀ ਹੈ।
ਹੁਣ ਇੱਕ ਵੋਟ ਹੈਗੀ, ਇੱਕ ਦੀ ਕਨਫਰਮ ਹਜੇ ਕਰਨੀ ਆ। ਇੱਕ ਪਵਾਤੀ ਆ, ਇੱਕ ਦੀ ਹੈ।
ਵੋਟਾਂ ਮਿਸ ਹੋ ਰਹੀਆਂ, ਵੋਟਾਂ ਮਿਸ ਹੋ ਰਹੀਆਂ।
ਅ ਸਰ,
ਹਾਂ ਹਾਂ, ਵੋਟਾਂ ਹੀ ਹੈ ਨਹੀਂ
ਕਿੰਨੇ ਕੁ ਕੇਸ ਹਾਲੇ ਤੱਕ ਮਿਸਿੰਗ ਦੇ ਆਏ ਨੇ ਸਰ?
ਬਈ। ਇਹ ਤਾਂ ਹੁਣ ਸਾਨੂੰ ਪਤਾ ਨਹੀਂਗਾ, ਅਸੀਂ ਤਾਂ ਸਿਰਫ ਦੋ ਇਹ ਤਾਂ ਹੁਣ
ਤੇ ਵੋਟਾਂ ਕਿਉਂ ਮਿਸ ਹੋ ਰਹੀਆਂ ਜੀ, ਪਤਾ ਲੱਗਿਆ ਕਿਉਂ? ਤੇ ਜਿਨ੍ਹਾਂ ਦੀ ਵੋਟ ਜਿਹੜੇ ਅ, ਮਤਲਬ ਲੇਡੀਜ਼ ਦਾ ਹੋਇਆ ਇਸ਼ੂ ਕ੍ਰੀਏਟ ਹੋਇਆ, ਉਹ ਕਰਦੇ ਕੀ ਨੇ ਉਹ?
ਉਹਦੇ ਉਹਦੀ ਹੋ ਗਈ, ਉਹਦੀ ਵੋਟ ਪੈ ਗਈ ਹੈ, ਉਹਦੇ ਹਸਬੈਂਡ ਦਾ ਨਾਂ ਕ- ਕੱਟਤਾ।
ਜੀ
ਤੁਸੀਂ ਦੇਖੋ, ਇੱਕੋ ਹੀ ਘਰ ਦੇ ਵਿੱਚ ਹਸਬੈਂਡ ਦੀ ਹੈ ਨਹੀਂ ਗੀ, ਵਾਈਫ ਦੀ ਹੈਗੀ ਆ, ਵਾਈਫ ਦੀ ਹੈਗੀ ਆ।
ਜੀ ਵਾਈਫ ਉਹਨਾਂ ਦੀ ਕਰਦੇ ਕੀ ਨੇ ਲੇਡੀ?
ਉਹ she was in D C office, D C office ਹੀ ਹੋ ਗਈ ਐਵੇਂ ਰਿਟਾਇਰ।
ਖੁਦ ਡੀਸੀ ਆਫਿਸ ਲੱਗਣ ਦੇ ਬਾਵਜੂਦ ਵੋਟ ਕੱਟੀ ਗਈ ਹੈ।
ਉਹ ਦੇਖ ਲਓ ਹਾਲ। ਉਹ ਹੁਣ ਰਿਟਾਇਰ ਹੋਈ ਹੋਈ ਆ। ਉਹ ਤਾਂ ਅਮ, ਅ, ਮੇਰੇ ਖਿਆਲ ਅ, ਸੈਂਤੀ ਸਾਲ ਉੱਥੇ ਡੀਸੀ ਦੇ ਨਾਲ ਅ, ਕਰਦੀ ਆਈ ਆ ਜੌਬ।
ਤੇ ਹੁਣ ਸਰ ਇਸ਼ੂ ਖਤਮ ਹੋ ਗਿਆ?
ਠੀਕ ਹੈ ਸਰ,
ਹਾਂ, ਹੁਣ ਗਏ ਆ ਆਪਣੇ ਹਸਬੈਂਡ ਨੂੰ ਲੈਣ ਵਾਸਤੇ। ਇੱਕ ਬ- ਉਹਦੇ ਬੱਚੇ ਦੀ ਹੋਈ ਨਹੀਂ,
ਠੀਕ ਠੀਕ ਹੈ ਸਰ, thank you,
ਠੀਕ ਹੈ।
ਬਾਕੀ ਦੇਖੋ।
thank you.
ਸੋ ਇਹ ਤੁਸੀਂ ਸੁਣਿਆ ਕਿ ਮਹਿਲਾ ਨੇ ਕਿਸ ਤਰੀਕੇ ਦੇ ਨਾਲ ਹੰਗਾਮਾ ਕੀਤਾ, ਇਲਜ਼ਾਮ ਲਗਾਏ ਨੇ ਕਿ ਅਸੀਂ ਸੰਬੰਧਿਤ ਅਧਿਕਾਰੀ ਨੂੰ ਵੀ ਦੱਸਿਆ ਪਰ ਉਸਨੇ ਸਿੱਧੇ ਤੌਰ ਤੇ ਮਨਾ ਕਰ ਦਿੱਤਾ। ਪਰ ਜਿੱਥੇ ਹੀ ਸਵੇਰ ਤੋਂ ਇਹ ਗੱਲ ਕਹੀ ਜਾ ਰਹੀ ਹੈ ਜਾਂ ਉਸ ਤੋਂ ਪਹਿਲਾਂ ਵੀ ਪ੍ਰਸ਼ਾਸਨ ਨੇ ਵੱਡੇ ਦਾਅਵੇ ਕੀਤੇ ਵੀ ਕਿਸੇ ਵੀ ਤਰੀਕੇ ਦੀ ਜੋ ਕਰੜੇ ਇੰਤਜ਼ਾਮ ਨੇ, ਵਿਵਸਥਾ ਜਿਹੜੀ ਹੈ ਉਹ ਪੂਰੀ ਕਰ ਦਿੱਤੀ ਗਈ ਹੈ, ਪਰ ਹੁਣ ਇੱਥੇ ਖਬਰਾਂ ਵੀ ਸਾਹਮਣੇ ਆਉਣ ਲੱਗ ਗਈਆਂ ਨੇ ਕਿ VOTING vote ਜਿਹੜੀ ਹੈ ਉਹ ਕੱਟੀ ਗਈ ਹੈ। ਸੋ ਇਹ ਪੂਰਾ ਹੰਗਾਮਾ ਦੇਖਣ ਨੂੰ ਮਿਲਿਆ, ਜਿੱਥੇ ਸਵੇਰ ਤੋਂ ਹੀ VOTING ਪ੍ਰਕਿਰਿਆ ਸ਼ੁਰੂ ਹੈ, ਸ਼ਾਮ ਦੇ ਛੇ ਵਜੇ ਤੱਕ ਇਹ ਪ੍ਰਕਿਰਿਆ ਚੱਲੇਗੀ ਤੇ ਸਵੇਰੇ ਨੌਂ ਵਜੇ ਤੱਕ VOTING ਦੀ ਗੱਲ ਕੀਤੀ ਜਾਵੇ ਤਾਂ ਅੱਠ ਪੁਆਇੰਟ ਪੰਜ ਜ਼ੀਰੋ ਪਰਸੈਂਟ VOTING ਹੋ ਚੁੱਕੀ ਹੈ। ਪਰ ਸਵੇਰੇ ਵੋਟਰਾਂ ਦਾ ਉਤਸ਼ਾਹ ਜ਼ਿਆਦਾ ਸੀ ਕਿਉਂਕਿ ਹੁਣ ਗਰਮੀ ਵੀ ਜ਼ਿਆਦਾ ਹੋਣ ਲੱਗ ਗਈ ਹੈ, ਇਸ ਕਰਕੇ ਪੋਲਿੰਗ ਸਟੇਸ਼ਨ ਤੇ ਲੋਕ ਘੱਟ ਪਹੁੰਚ ਰਹੇ ਨੇ। ਪਰ ਸਵੇਰੇ ਜਿਸ ਤਰੀਕੇ ਦਾ ਉਤਸ਼ਾਹ ਦੇਖਣ ਨੂੰ ਮਿਲਿਆ ਤਾਂ ਇਹੀ ਲੱਗ ਰਿਹਾ ਸੀ ਕਿ VOTING ਸ਼ਾਇਦ ਜ਼ਿਆਦਾ ਹੋਵੇਗੀ, ਪਰ ਹੁਣ ਜੋ ਤਸਵੀਰਾਂ ਸਾਹਮਣੇ ਆਈਆਂ ਨੇ ਉਸ ਤੋਂ ਬਾਅਦ ਇਹ ਹੰਗਾਮੇ ਦੀ ਤਸਵੀਰ ਵੀ ਸਾਹਮਣੇ ਆਈ, ਜਿੱਥੇ ਬੂਥ ਦੇ ਅੰਦਰ ਮਹਿਲਾ ਦੇ ਵੱਲੋਂ ਹੰਗਾਮਾ ਕੀਤਾ ਗਿਆ, ਕਿਸ ਤਰੀਕੇ ਦੇ ਨਾਲ ਉੱਥੇ ਇਲਜ਼ਾਮ ਵੀ ਲਗਾਏ ਗਏ ਕਿ ਸਾਡੇ ਸ਼ਿਕਾਇਤ ਕਰਨ ਦੇ ਬਾਵਜੂਦ ਵੀ, ਕਹਿਣ ਦੇ ਬਾਵਜੂਦ ਵੀ ਸਾਡੀ ਗੱਲ ਨਹੀਂ ਸੁਣੀ ਗਈ। ਜਿਸ ਤੋਂ ਬਾਅਦ ਭੜਕੀ ਮਹਿਲਾ ਨੇ ਇਹ ਵੀ ਕਿਹਾ ਵੀ ਅਸੀਂ ਸ਼ਿਕਾਇਤ ਕਰਾਂਗੇ ਇਸ ਪੂਰੇ ਮਾਮਲੇ ਦੀ, ਕਿਉਂਕਿ ਉਹਨਾਂ ਦੇ ਪੁੱਤ ਤੇ ਬੇਟੇ, ਉਹਨਾਂ ਦੇ ਪਤਨੀ ਦੀ ਪਤੀ ਦੀ ਵੋਟ ਜਿਹੜੀ ਹੈ ਉਹ ਕੱਟੀ ਗਈ ਹੈ। ਲੁਧਿਆਣਾ ਵੈਸਟ ਜ਼ਿਮਨੀ ਚੋਣ ਦੀ ਜੇਕਰ ਗੱਲ ਕਰੀਏ ਤਾਂ ਅਹਿਮ ਕਿਉਂ ਹੈ? ਹਰ ਪਾਰਟੀ ਦੇ ਜੋ ਉਮੀਦਵਾਰ ਨੇ ਉਹ ਆਪਣੇ ਪੂਰਾ ਕੋਸ਼ਿਸ਼ ਕਰ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਇਸ ਵਾਰ ਅਸੀਂ ਆਪਣੇ ਜਿੱਤ ਦਾ ਦਾਅਵਾ ਠੋਕ ਸਕੀਏ। ਜੋ ਤਮਾਮ ਤਸਵੀਰਾਂ ਸਵੇਰ ਤੋਂ ਸਾਹਮਣੇ ਆ ਰਹੀਆਂ ਨੇ, ਚਾਹੇ ਉਹ ਭਾਰਤ ਭੂਸ਼ਣ ਆਸ਼ੂ ਦੀ ਗੱਲ ਕੀਤੀ ਜਾਵੇ, ਸੰਜੀਵ ਅਰੋੜਾ ਦੀ ਗੱਲ ਕੀਤੀ ਜਾਵੇ, ਜੀਵਨ ਗੁਪਤਾ ਦੀ ਗੱਲ ਕੀਤੀ ਜਾਵੇ, ਪਰਉਪਕਾਰ ਸਿੰਘ ਘੁੰਮਣ ਦੀ ਗੱਲ ਕੀਤੀ ਜਾਵੇ, ਤਾਂ ਉਹਨਾਂ ਦੀਆਂ ਜੋ ਕੌਨਫੀਡੈਂਸ ਹੈ ਉਹ ਇਸ ਲੈਵਲ ਦਾ ਵੀ ਲੋਕਾਂ ਨੇ ਸਾਨੂੰ ਜਿਤਾਣਾ ਹੈ। ਸੋ ਇਹ ਤਾਂ ਤੇਈ ਜੂਨ ਨੂੰ ਪਤਾ ਲੱਗੇਗਾ, ਕਿਉਂਕਿ ਹੁਣ ਅੱਜ ਸ਼ਾਮ ਛੇ ਵਜੇ ਈ ਵੀ ਐਮ ਦੇ ਵਿੱਚ ਜੋ ਵੋਟਰਾਂ, ਜੋ ਕੈਂਡੀਡੇਟਸ ਦੀ ਕਿਸਮਤ ਹੈ ਉਹ ਬੰਦ ਹੋ ਜਾਵੇਗੀ। ਤੇਈ ਜੂਨ ਨੂੰ ਜਦ ਪਿਟਾਰਾ ਖੁੱਲੇਗਾ ਤੇ ਪਤਾ ਲੱਗ ਜਾਵੇਗਾ ਕਿ ਲੁਧਿਆਣਾ ਦੇ ਵਿੱਚ ਬੈਸਟ ਕਿਸਨੇ ਕੀਤਾ। ਸੋ ਇਹ ਤਮਾਮ ਤਸਵੀਰਾਂ ਲੁਧਿਆਣਾ ਪੱਛਮੀ ਜ਼ਿਮਨੀ ਚੋਣ ਦੇ ਵਿਚਾਲੇ ਹੁਣੇ ਹੰਗਾਮਾ ਹੋਇਆ। ਸਵੇਰ ਤੋਂ ਲਗਾਤਾਰ ਜਿਹੜੀ ਹੈ ਉਹ VOTING ਜਾਰੀ ਹੈ ਤੇ ਹਜੇ ਵੀ ਜਿਹੜੀ ਹੈ ਵੋਟਰ ਵੋਟਰ ਜਿਹੜੇ ਨੇ ਉਹ ਆਪਣੀ ਵੋਟ ਕਾਸਟ ਕਰਨ ਦੇ ਲਈ ਪਹੁੰਚੇ ਨੇ। ਸੋ ਇਹ ਤਮਾਮ ਤਸਵੀਰਾਂ ਨੇ ਲਗਾਤਾਰ ਲੁਧਿਆਣਾ ਤੋਂ ਤੁਹਾਨੂੰ ਦਿਖਾ ਰਹੇ ਹਾਂ। PTC news ਲਗਾਤਾਰ ਗਰਾਊਂਡ ਰਿਪੋਰਟ ਤੋਂ ਤਸਵੀਰਾਂ ਦਿਖਾ ਰਿਹਾ, ਗਰਾਊਂਡ ਜ਼ੀਰੋ ਤੋਂ ਸਿੱਧੀਆਂ ਤਸਵੀਰਾਂ ਨੇ ਵੀ ਕਿਸ ਤਰੀਕੇ ਦੇ ਉੱਥੇ ਪ੍ਰਬੰਧ ਨੇ। ਕਈ ਜਗ੍ਹਾ ਤੇ ਖਾਸ ਪ੍ਰਬੰਧ ਵੀ ਕੀਤੇ ਗਏ ਨੇ, ਮਹਿਲਾਵਾਂ ਦੇ ਲਈ ਵੀ ਖਾਸ ਪ੍ਰਬੰਧ ਨੇ, ਪਾਣੀ ਪੀਣ ਦਾ ਪ੍ਰਬੰਧ ਕੀਤਾ ਗਿਆ ਹੈ। ਮੋਬਾਈਲ ਫੋਨ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਜੋ ਵੀ ਵੋਟਰ ਆਪਣੀ ਵੋਟ ਪਾਉਣ ਜਾਏਗਾ ਉਹ ਆਪਣਾ ਮੋਬਾਈਲ ਡਿਪੋਜ਼ਿਟ ਕਰਾ ਦੇਗਾ, ਉਸ ਤੋਂ ਬਾਅਦ ਉਹਨਾਂ ਨੂੰ ਇੱਕ ਟੋਕਨ ਮਿਲੇਗਾ ਤੇ ਵੋਟ ਪਾਉਣ ਤੋਂ ਬਾਅਦ ਉਹ ਆਪਣਾ ਮੋਬਾਈਲ ਫੋਨ ਲੈ ਸਕਦੇ ਨੇ। ਇਸ ਪੂਰੇ ਹੁਣ ਜੋ VOTING ਪ੍ਰਕਿਰਿਆ ਚੱਲ ਰਹੀ ਹੈ, ਤਮਾਮ ਹੰਗਾਮੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ, ਕਿਤੇ ਹੰਗਾਮਾ ਹੋਇਆ, ਕਿਤੇ ਜਿਹੜੀ ਹੈ ਵੋਟ ਚੱਲ ਰਹੀ ਹੈ, ਕਿਤੇ ਕੈਂਡੀਡੇਟਸ ਜਿਹੜੇ ਨੇ ਉਹ ਵੋਟ ਪਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਚਾਰੋਂ ਕੈਂਡੀਡੇਟਸ ਨੇ ਆਪਣੀ ਵੋਟ ਭੁਗਤਾ ਦਿੱਤੀ ਹੈ, ਚਾਹੇ ਉਹ ਭਾਰਤ ਭੂਸ਼ਣ ਆਸ਼ੂ ਹੋਣ, ਸੰਜੀਵ ਅਰੋੜਾ ਹੋਣ, ਜੀਵਨ ਗੁਪਤਾ ਹੋਣ ਤੇ ਪਰਉਪਕਾਰ ਸਿੰਘ ਘੁੰਮਣ। ਚਾਰੇ ਕੈਂਡੀਡੇਟਸ ਨੇ ਵੋਟ ਆਪਣੀ ਕਾਸਟ ਕਰ ਦਿੱਤੀ ਹੈ। ਸਵੇਰੇ ਸਵੇਰੇ ਹੀ ਇਹਨਾਂ ਉਮੀਦਵਾਰਾਂ ਨੇ ਆਪਣੀ ਵੋਟ ਪਾਈ ਹੈ ਤੇ ਤਮਾਮ ਲੋਕਾਂ ਨੂੰ ਇਹ ਅਪੀਲ ਵੀ ਕੀਤੀ ਹੈ ਕਿ ਵੀ ਤੁਸੀਂ ਵੀ ਘਰੋਂ ਜਾ ਕੇ ਘਰੋਂ ਨਿਕਲੋ ਤੇ ਵੋਟ ਪਾ ਕੇ ਆਓ ਆਪਣੇ ਸਥਾਨਕ ਜੋ ਵੀ ਸੰਬੰਧਿਤ ਤੁਹਾਡਾ ਉੱਥੇ ਪੋਲਿੰਗ ਸਟੇਸ਼ਨ ਹੈ। ਉਸ ਤੋਂ ਬਾਅਦ ਕਈ ਜਿਹੜੇ ਉਮੀਦਵਾਰ ਨੇ ਉਹਨਾਂ ਨੇ ਗੁਰਦੁਆਰੇ ਜਾ ਕੇ, ਮੰਦਰ ਜਾ ਕੇ ਮੱਥਾ ਵੀ ਟੇਕਿਆ, ਇਹ ਅਰਦਾਸ ਵੀ ਕੀਤੀ ਕਿ ਇਸ ਵਾਰ ਅਸੀਂ ਜਿੱਤ ਜਾਈਏ। ਕਈ ਕਈ ਕੈਂਡੀਡੇਟਸ ਨੇ ਜੋ ਕਿ ਪਹਿਲੀ ਵਾਰ ਆਪਣੀ ਕਿਸਮਤ ਅਜਮਾ ਰਹੇ ਨੇ। ਭਾਰਤ ਭੂਸ਼ਣ ਗੱਲ ਆਸ਼ੂ ਦੀ ਗੱਲ ਕਰੀਏ ਤਾਂ ਦੋ ਵਾਰ ਉਹ ਪਹਿਲਾਂ ਤੋਂ ਵਿਧਾਇਕ ਰਹਿ ਚੁੱਕੇ ਨੇ, ਤਾਂ ਹੁਣ ਤੀਜੀ ਵਾਰ ਜਿਹੜੀ ਉਹ ਆਪਣੀ ਕਿਸਮਤ ਅਜਮਾ ਰਹੇ ਨੇ। ਪਰ ਕਿਤੇ ਨਾ ਕਿਤੇ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਉਹ ਆਪਣੀ ਛਵੀ ਨੂੰ ਸੁਧਾਰਨ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਕਿਸ ਤਰੀਕੇ ਨਾਲ ਉਹਨਾਂ ਤੇ ਇਲਜ਼ਾਮ ਲੱਗੇ ਇਹ ਸਭ ਨੂੰ ਪਤਾ ਹੈ। ਉਸ ਤੋਂ ਇਲਾਵਾ ਜੇਕਰ ਸੰਜੀਵ ਅਰੋੜਾ ਦੀ ਗੱਲ ਕੀਤੀ ਜਾਵੇ ਤਾਂ ਲੋਕ ਇਹ ਕਹਿ ਰਹੇ ਨੇ ਜਾਂ ਸਿਆਸੀ ਗਲਿਆਰਿਆਂ ਦੇ ਵਿੱਚ ਇਹ ਗੱਲ ਚੱਲ ਰਹੀ ਹੈ ਵੀ ਉਹਨਾਂ ਨੂੰ ਇਸ ਕਰਕੇ ਟਿਕਟ ਦਿੱਤੀ ਗਈ ਤਾਂ ਕਿ ਜੋ ਰਾਜ ਸਭਾ ਜਾਣ ਦਾ ਰਾਹ ਹੈ ਉਹ ਅਰਵਿੰਦ ਕੇਜਰੀਵਾਲ ਦੇ ਲਈ ਕਿਤੇ ਨਾ ਕਿਤੇ ਸਾਫ਼ ਹੋ ਜਾਵੇ। ਇਹ ਤਮਾਮ ਸਿਆਸੀ ਗਲਿਆਰਿਆਂ ਦੇ ਵਿੱਚ ਇਹ ਖਬਰਾਂ ਨੇ। ਸੋ ਇਹ ਤਮਾਮ ਤਸਵੀਰਾਂ ਦਿਖਾ ਰਿਹਾ ਹੁਣ ਤੁਹਾਨੂੰ ਲੁਧਿਆਣਾ ਤੋਂ ਹੀ, ਜਿੱਥੇ ਲਗਾਤਾਰ VOTING ਪ੍ਰਕਿਰਿਆ ਵੀ ਸ਼ੁਰੂ ਹੈ ਤੇ ਹੰਗਾਮੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ। ਉਸ ਤੋਂ ਬਾਅਦ ਤੁਹਾਨੂੰ ਇੱਕ ਇੱਕ ਫੋਰ ਵਿੰਡੋ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇੱਕ ਪਾਸੇ ਜਿੱਥੇ ਸਵੇਰੇ VOTING ਹੋ ਰਹੀ ਹੈ, ਦੂਜੇ ਪਾਸੇ ਜੋ ਉਮੀਦਵਾਰ ਨੇ ਭਾਰਤ ਭੂਸ਼ਣ ਆਸ਼ੂ, ਉਹ ਵੀ ਆਪਣੀ ਵੋਟ ਕਾਸਟ ਕਰਕੇ ਆਏ ਤਾਂ ਉਹਨਾਂ ਨੇ ਦਿਖਾਇਆ ਕਿ ਜੋ ਨਿਸ਼ਾਨ ਲਗਾਇਆ ਜਾਂਦਾ, ਜੋ ਸਿਆਹੀ ਲਗਾਈ ਜਾਂਦੀ ਹੈ ਜਦੋਂ ਤੁਸੀਂ ਵੋਟ ਪਾ ਦਿੰਦੇ ਹੋ, ਤਾਂ ਉਹ ਵੀ ਉਹਨਾਂ ਨੇ ਸ਼ੋਅ ਕਰਦੇ ਹੋਏ ਦਿਖਾਇਆ ਵੀ ਮੈਂ ਵੋਟ ਕਾਸਟ ਕਰ ਦਿੱਤੀ ਹੈ। ਉਸ ਤੋਂ ਬਾਅਦ ਸੰਜੀਵ ਅਰੋੜਾ ਵੀ ਜਿਹੜੇ ਨੇ ਵੋਟ ਪਾਉਣ ਦੇ ਲਈ ਜਾ ਰਹੇ ਸੀ, ਉਹਨਾਂ ਨੇ ਵੀ ਭੁਗਤਾਨ ਕਰ ਦਿੱਤਾ ਹੈ। ਤੇ ਚੌਥੇ ਵਿੰਡੋ ਦੇ ਵਿੱਚ ਤੁਹਾਨੂੰ ਦਿਖਾ ਰਿਹਾ, ਗ੍ਰਾਫਿਕਸ ਦੇ ਜ਼ਰੀਏ ਸਮਝਾ ਰਿਹਾ ਕੱਲੀ ਕੱਲੀ ਗੱਲ ਕਿ ਵੀ ਇਹਨਾਂ ਚਾਰ ਉਮੀਦਵਾਰਾਂ ਦੇ ਲਈ ਜਾਂ ਇਹਨਾਂ ਚਾਰ ਪਾਰਟੀਆਂ ਦੇ ਲਈ ਇਹ ਜ਼ਿਮਨੀ ਚੋਣ ਅਹਿਮ ਕਿਉਂ ਹੈ। ਪਰ ਤੁਹਾਨੂੰ ਇੱਥੇ ਇੱਕ ਗੱਲ ਹੋਰ ਦੱਸ ਦਿੰਨੇ ਆ, ਜੋ ਜ਼ਿਮਨੀ ਚੋਣ ਹੁੰਦੀ ਹੈ ਉਹ ਸੱਤਾ ਧਿਰ ਹੀ ਜ਼ਿਆਦਾਤਰ ਜਿੱਤਦੀ ਹੁੰਦੀ ਹੈ, ਕਿਉਂਕਿ ਇਸ ਤਰੀਕੇ ਦੇ ਟ੍ਰੈਂਡ ਜਿਹੜੇ ਨੇ ਉਹ ਰਹਿੰਦੇ ਨੇ। ਹੁਣ ਸਾਡੇ ਸਹਿਯੋਗੀ ਜੋ ਨਵੀਨ ਸ਼ਰਮਾ ਸਵੇਰ ਤੋਂ ਹੀ ਗਰਾਊਂਡ ਲੈਵਲ ਤੇ ਮੌਜੂਦ ਨੇ, ਤਮਾਮ ਪੋਲਿੰਗ ਸਟੇਸ਼ਨ ਤੇ ਵੀ ਪਹੁੰਚੇ, ਲੋਕਾਂ ਨਾਲ ਗੱਲਬਾਤ ਵੀ ਕੀਤੀ, ਤਾਂ ਇੱਕ ਪੋਲਿੰਗ ਸਟੇਸ਼ਨ ਤੇ ਉਹਨਾਂ ਨੇ ਗੱਲ ਕੀਤੀ ਹੈ ਜਿੱਥੇ ਸਿੱਧੇ ਤੌਰ ਤੇ ਮੋਬਾਈਲ ਫੋਨਸ ਨੂੰ ਲੈ ਕੇ ਖਾਸ ਪ੍ਰਬੰਧ ਨੇ। ਇੱਕ ਵਾਰ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ।
ਲੁਧਿਆਣਾ ਦੇ ਪੱਛਮੀ ਹਲਕੇ ਦੀ ਜਿਮਨੀ ਚੋਣ ਨੂੰ ਲੈ ਕੇ ਵੋਟ ਪੈਣੀਆਂ ਸ਼ੁਰੂ ਹੋ ਚੁੱਕੀਆਂ ਨੇ। ਸਵੇਰੇ ਸੱਤ ਵਜੇ ਤੋਂ ਸ਼ੁਰੂਆਤ ਹੋਈ, ਸ਼ਾਮ ਨੂੰ ਛੇ ਵਜੇ ਤੱਕ ਵੋਟ ਪੈਗੀ। ਪਰ ਚੋਣ ਕਮਿਸ਼ਨ ਨੇ ਮੋਬਾਈਲ ਨੂੰ ਲੈ ਕੇ ਬੜੇ ਵਧੀਆ ਪ੍ਰਬੰਧ ਕੀਤੇ ਨੇ। ਕੋਈ ਵੀ ਅੰਦਰ ਮੋਬਾਈਲ ਵੋਟਰ ਨਹੀਂ ਲੈ ਕੇ ਜਾ ਸਕਦਾ, ਉਸ ਦੇ ਲਈ ਇਹ ਕਿੱਟਾਂ ਬਣਾਈਆਂ ਗਈਆਂ ਨੇ ਔਰ ਇੱਕ ਕਿੱਟ ਦੇ ਵਿੱਚ ਦਸ ਮੋਬਾਈਲ ਇਹਨਾਂ ਦੇ ਵਿੱਚ ਆਉਂਦੇ ਨੇ ਔਰ ਬਾਹਰ ਜਿਹੜੇ ਵਿਦਿਆਰਥੀ ਨੇ, ਕਿਉਂਕਿ ਇਹਨਾਂ ਦੀ ਡਿਊਟੀ ਲਵਾਈ ਗਈ ਹੈ ਪ੍ਰਸ਼ਾਸਨ ਵੱਲੋਂ। ਔਰ ਇਸ ਕਿੱਟ ਦੇ ਵਿੱਚ ਜਿਹੜਾ ਵੀ ਵੋਟਰ ਅੰਦਰ ਜਾਂਦਾ ਬੂਥ ਦੇ ਅੰਦਰ ਵੋਟ ਪਾਉਣ ਵਾਸਤੇ, ਸਭ ਤੋਂ ਪਹਿਲੇ ਇੱਥੇ ਮੋਬਾਈਲ ਆਪਣਾ ਜਮ੍ਹਾਂ ਕਰਵਾ ਕੇ ਜਾਏਗਾ, ਉਸ ਤੋਂ ਬਾਅਦ ਉਸ ਨੂੰ ਇੱਕ ਟੋਕਨ ਮਿਲੇਗਾ ਔਰ ਦੋ ਕਿੱਟਾਂ ਦੇ ਵਿੱਚ ਵੀਹ ਮੋਬਾਈਲ ਆ ਜਾਣਗੇ। ਔਰ ਇਸ ਤਰ੍ਹਾਂ ਦੀਆਂ ਕਈ ਕਿੱਟਾਂ ਜਿਹੜੀਆਂ ਨੇ ਇਹਨਾਂ ਵਿਦਿਆਰਥੀਆਂ ਦੇ ਕੋਲ ਹੈ। ਕੀ ਆਖਦੇ ਕੀ ਹੋ ਜਦੋਂ ਵੋਟ ਪਾਉਣ ਕੋਈ ਜਾਂਦਾ ਵੋਟਰ, ਉਹਨੂੰ ਕੀ ਆਖਦੇ ਹੋ ਮੋਬਾਈਲ ਨੂੰ ਲੈ ਕੇ? ਮੋਬਾਈਲ ਅੰਦਰ ਲੈ ਜਾਣਾ ਅਲਾਉਡ ਨਹੀਂ ਹੈ, ਉਹਨਾਂ ਨੂੰ ਕੀ ਆਖਦੇ ਹੋ, ਕਿਵੇਂ ਉਹਨਾਂ ਨੂੰ ਟੋਕਨ ਦਿੰਦੇ ਹੋ?
ਕਹਿੰਦੇ ਆ ਕਿ ਅੰਦਰ ਨਹੀਂ ਲੈ ਕੇ ਜਾਣਾ ਮੋਬਾਈਲ, ਇੱਥੇ ਜਮ੍ਹਾਂ ਕਰਾ ਕੇ ਜਾਣਾ।
ਹੂੰ ਹੂੰ ਫਿਰ ਉਹਨਾਂ ਨੂੰ ਟੋਕਨ ਦਿੰਦੇ ਹੋ?
ਹਾਂਜੀ।
ਟੋਕਨ ਕਿਹੜਾ ਤੁਹਾਡੇ ਕੋਲ ਜਿਹੜਾ ਤੁਸੀਂ ਟੋਕਨ ਦਿੰਦੇ ਹੋ? ਸੋ ਇਹ ਇਹ ਟੋਕਨ ਹੈ, ਇੱਕ ਤੋਂ ਲੈ ਕੇ ਦਸ ਤੱਕ ਇਹ ਟੋਕਨਾਂ ਦੀ ਗਿਣਤੀ ਹੈ। ਜਿਹੜਾ ਜਿਹੜਾ ਇੱਥੇ ਮੋਬਾਈਲ ਜਮ੍ਹਾਂ ਕਰਵਾਏਗਾ ਇਸ ਕਿੱਟ ਦੇ ਹਿਸਾਬ ਦੇ ਨਾਲ, ਜਿਵੇਂ ਦਸ ਨੰਬਰ ਹੈ ਤਾਂ ਦਸ ਨੰਬਰ ਦੇ ਵਿੱਚ ਉਸ ਦਾ ਮੋਬਾਈਲ, ਉਸ ਨੂੰ ਟੋਕਨ ਦੇ ਦਿੱਤਾ ਜਾਏਗਾ, ਇਸ ਕਿੱਟ ਦੇ ਵਿੱਚ ਉਸ ਦਾ ਮੋਬਾਈਲ ਰੱਖ ਦਿੱਤਾ ਜਾਵੇਗਾ। ਕਿਉਂਕਿ ਚੋਣ ਕਮਿਸ਼ਨ ਵੱਲੋਂ ਕਿਹਾ ਗਿਆ ਕਿ ਪੋਲਿੰਗ ਬੂਥ ਦੇ ਅੰਦਰ, ਕਿਉਂਕਿ ਅਜਿਹੀਆਂ ਵੀਡੀਓ ਕਈ ਵਾਰ ਸਾਹਮਣੇ ਆਉਂਦੀ ਹੈ ਜਦੋਂ ਵੀ ਇਲੈਕਸ਼ਨ ਹੁੰਦੇ ਨੇ, ਅੰਦਰ ਵੋਟ ਜਦੋਂ ਵੋਟਰ ਪਾਉਂਦਾ ਤਾਂ ਉਹ ਉਸ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੰਦਾ। ਪਰ ਚੋਣ ਕਮਿਸ਼ਨ ਵੱਲੋਂ ਇਹ ਚੰਗੇ ਪ੍ਰਬੰਧ ਕੀਤੇ ਗਏ ਨੇ, ਕੋਈ ਵੀ ਵੋਟਰ ਅੰਦਰ ਮੋਬਾਈਲ ਨਹੀਂ ਲੈ ਕੇ ਜਾਏਗਾ। ਅਗਰ ਮੋਬਾਈਲ ਅੰਦਰ ਵੋਟਰ ਲੈ ਕੇ ਜਾਂਦਾ ਤਾਂ ਉਸ ਦੇ ਉੱਤੇ ਇਹ ਵੀ ਪ੍ਰਸ਼ਾਸਨ ਵੱਲੋਂ ਕਿਹਾ ਗਿਆ, ਪੁਲਿਸ ਵੱਲੋਂ ਕਿਹਾ ਗਿਆ ਕਿ ਉਸ ਦੇ ਉੱਤੇ ਮਾਮਲਾ ਦਰਜ ਕੀਤਾ ਜਾਏਗਾ ਉਸ ਵੋਟਰ ਤੇ। ਸੋ ਇਹ ਚੰਗੀਆਂ ਤਸਵੀਰਾਂ ਨੇ ਚੋਣ ਕਮਿਸ਼ਨ ਵੱਲੋਂ। ਔਰ ਬਾਹਰ ਵੀਲ ਚੇਅਰ ਜਿਹੜੀ ਹੈ, ਕਿਉਂਕਿ ਕਈ ਵਾਰ ਬਜ਼ੁਰਗ ਜਿਹੜੇ ਆਉਂਦੇ ਨੇ ਜਿਨ੍ਹਾਂ ਦੀ ਉਮਰ ਜ਼ਿਆਦਾ ਹੁੰਦੀ ਹੈ, ਚੱਲ ਫਿਰ ਨਹੀਂ ਸਕਦੇ, ਵੀਲ ਚੇਅਰ ਦਾ ਵੀ ਪ੍ਰਬੰਧ ਕੀਤਾ ਗਿਆ।
VOTING ਪ੍ਰਕਿਰਿਆ ਦੇ ਵਿਚਾਲੇ ਇੱਕ ਵੱਡੀ ਖਬਰ ਹੈ। ਜੋ ਦਰਸ਼ਕ ਹੁਣੇ ਸਾਡੇ ਨਾਲ ਜੁੜੇ ਨੇ ਉਹਨਾਂ ਨੂੰ ਦੱਸ ਦਈਏ ਕਿ VOTING ਪ੍ਰਕਿਰਿਆ ਦੇ ਵਿਚਾਲੇ ਲੁਧਿਆਣਾ ਦੇ ਇੱਕ ਪੋਲਿੰਗ ਸਟੇਸ਼ਨ ਤੇ ਹੰਗਾਮਾ ਹੋਇਆ ਹੈ। ਵੋਟ ਕੱਟੇ ਜਾਣ ਤੋਂ ਭੜਕੀ ਹੈ ਮਹਿਲਾ ਵੋਟਰ। ਇੰਨਾ ਹੀ ਨਹੀਂ, ਲੁਧਿਆਣਾ ਮਾਡਲ ਗ੍ਰਾਮ ਮਾਲਵਾ ਸਕੂਲ ਅੰਦਰ ਇਹ ਪੂਰਾ ਹੰਗਾਮਾ ਹੋਇਆ। ਮਹਿਲਾ ਵੋਟਰ ਨੇ ਸ਼ਿਕਾਇਤ ਕਰਨ ਦੀ ਮੰਗ ਕੀਤੀ ਹੈ। ਤੇ ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਸਵੇਰੇ ਨੌਂ ਵਜੇ ਤੱਕ ਅੱਠ ਪੁਆਇੰਟ ਪੰਜ ਜ਼ੀਰੋ ਪਰਸੈਂਟ ਜਿਹੜੀ ਹੈ ਉਹ VOTING ਹੋ ਚੁੱਕੀ ਹੈ। ਸੋ ਇਹ ਵੱਡੀ ਖਬਰ ਹੈ, ਚੋਣ ਪ੍ਰਕਿਰਿਆ ਦੇ ਵਿਚਾਲੇ, VOTING ਪ੍ਰਕਿਰਿਆ ਦੇ ਵਿਚਾਲੇ ਇੱਕ ਹੰਗਾਮਾ ਦੇਖਣ ਨੂੰ ਮਿਲਿਆ ਹੈ। ਕਿ ਇਸ ਤਰੀਕੇ ਦੇ ਨਾਲ ਮਹਿਲਾ ਦੇ ਵੱਲੋਂ ਉੱਥੇ ਹੰਗਾਮਾ ਕੀਤਾ ਗਿਆ ਹੈ। ਸਵੇਰ ਤੋਂ ਹੀ VOTING ਚੱਲ ਹੀ ਰਹੀ ਸੀ। ਸਵੇਰੇ ਜੋ ਲੋਕ ਸੀ, ਜੋ ਵੋਟਰ ਸੀ, ਉਹ ਆਪਣੇ ਹੱਕਾਂ ਦਾ ਇਸਤੇਮਾਲ ਕਰਨ ਦੇ ਲਈ ਪਹੁੰਚੇ, ਪਰ ਹੁਣ ਕਿਤੇ ਨਾ ਕਿਤੇ ਉਤਸ਼ਾਹ ਦੇਖਣ ਨੂੰ ਵੀ ਮਿਲਿਆ। ਤੋ ਜੋ ਲੋਕ ਜਾ ਰਹੇ ਨੇ ਉਹਨਾਂ ਦੀਆਂ ਵੋਟਾਂ ਵੀ ਕੱਟੀਆਂ ਜਾ ਰਹੀਆਂ ਨੇ। ਕਿਸ ਤਰੀਕੇ ਦੇ ਨਾਲ ਇੱਥੇ ਆਪ ਤੇ ਧੱਕੇਸ਼ਾਹੀ ਦੇ ਇਲਜ਼ਾਮ ਵੀ ਲਗਾਏ ਜਾ ਰਹੇ ਨੇ। ਜੇ ਬੀਤੇ ਕੱਲ ਦੀ ਹੀ ਗੱਲ ਕੀਤੀ ਜਾਵੇ, ਭਾਰਤ ਭੂਸ਼ਣ ਆਸ਼ੂ ਦੇ ਵੱਲੋਂ ਇੱਕ ਵੀਡੀਓ ਵੀ ਦਿਖਾਈ ਗਈ ਸੀ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਫ੍ਰੀ ਰਾਸ਼ਨ ਵੀ ਵੰਡਿਆ ਗਿਆ। ਉੱਥੇ ਵੀ ਆਪ ਤੇ ਇਲਜ਼ਾਮ ਲੱਗੇ ਕਿ ਇਹ ਪੈਸੇ ਦੇ ਕੇ, ਰਾਸ਼ਨ ਦੇ ਕੇ ਜੋ ਹੈ ਵੋਟਾਂ ਖਰੀਦੀਆਂ ਜਾ ਰਹੀਆਂ ਨੇ, ਕਿਉਂਕਿ ਹਰ ਕੋਈ ਪਾਰਟੀ ਜਿਹੜੀ ਹੈ, ਹਰ ਇੱਕ ਪਾਰਟੀ ਦਾ ਜ਼ੋਰ ਲੱਗਾ ਹੋਇਆ ਹੈ ਇਸ ਜ਼ਿਮਨੀ ਚੋਣ ਨੂੰ ਜਿੱਤਣ ਦੇ ਲਈ। ਤੁਹਾਨੂੰ ਅਸੀਂ ਸਵੇਰੇ ਦੱਸਿਆ ਵੀ ਸੀ ਵੀ ਕਿਸ ਤਰੀਕੇ ਦੇ ਨਾਲ ਇਹ ਜ਼ਿਮਨੀ ਚੋਣ ਜੋ ਆਪ, ਭਾਜਪਾ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਜਾਂ ਕਾਂਗਰਸ ਦੀ ਗੱਲ ਕੀਤੀ ਜਾਵੇ, ਚਾਰੋਂ ਹੀ ਪਾਰਟੀਆਂ ਦੇ ਲਈ ਬੇਹੱਦ ਹੀ ਅਹਿਮ ਹੈ। ਜੋ ਮੁੱਖ ਸਿਆਸੀ ਦਲ ਨੇ ਉਹਨਾਂ ਦੇ ਲਈ ਇਹ ਚੋਣ ਜਿੱਤਣੀ ਬਹੁਤ ਜ਼ਿਆਦਾ ਜ਼ਰੂਰੀ ਹੈ, ਪਰ ਜੋ ਆਪ ਦੇ ਕੈਂਡੀਡੇਟ ਨੇ ਸੰਜੀਵ ਅਰੋੜਾ ਦੀ ਗੱਲ ਕੀਤੀ ਜਾਵੇ ਜਾਂ ਭਾਰਤ ਭੂਸ਼ਣ ਆਸ਼ੂ ਦੀ ਗੱਲ ਕੀਤੀ ਜਾਵੇ, ਕਿਤੇ ਨਾ ਕਿਤੇ ਜੋ ਲੋਕ ਨੇ ਉਹਨਾਂ ਦੇ ਕਹਿ ਰਿਹਾ ਵੀ ਸ਼ਾਇਦ ਇਸ ਵਾਰ ਭਾਰਤ ਭੂਸ਼ਣ ਆਸ਼ੂ ਜਾਂ ਫਿਰ ਸੰਜੀਵ ਅਰੋੜਾ ਜਾਂ ਫਿਰ ਕੋਈ ਹੋਰ ਜਿੱਤਣ ਦੇ ਉਹਨਾਂ ਦੇ ਚਾਂਸਸ ਜ਼ਿਆਦਾ ਨੇ। ਪਰ ਜੋ ਤਮਾਮ ਤਸਵੀਰ, ਤਮਾਮ ਵੱਡੀਆਂ ਖਬਰਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ। ਲੁਧਿਆਣਾ ਦੇ ਵਿੱਚ ਹੰਗਾਮਾ ਹੋਇਆ ਹੈ, ਤਮਾਮ ਸਵੇਰ ਤੋਂ ਹੀ VOTING ਜਿਹੜੀ ਹੈ ਉਹ ਚੱਲ ਰਹੀ ਹੈ, ਸ਼ਾਮ ਨੂੰ ਛੇ ਵਜੇ ਤੱਕ VOTING ਚੱਲੇਗੀ, ਤੇਈ ਜੂਨ ਨੂੰ ਰਿਜ਼ਲਟ ਆ ਜਾਵੇਗਾ। ਸੋ ਤਮਾਮ ਤਸਵੀਰਾਂ ਦਿਖਾਉਂਦੇ ਹਾਂ ਜਿੱਥੇ ਇਹ ਪੂਰਾ ਹੰਗਾਮਾ ਹੋਇਆ।
ਵੋਟ ਕੱਟਤੀ ਮੇਰੇ ਹਸਬੰਡ ਦੀ ਤੇ ਮੇਰੇ ਬੇਟੇ ਦੀ।
ਇੱਕ ਉਹ, ਅ, ਇਹਦੀ ਕੰਪਲੇਂਟ ਕਰੋ।
ਕੰਪਲੇਂਟ ਤਾਂ ਫਿਰ ਬਾਅਦ ਚ ਆਪੇ ਹੀ ਹੋ ਜੂਗੀ।
ਹਾਂ,
ਅਸੀਂ ਇਹੀ ਕੰਮ ਕਰਦੇ ਆਏ ਆ।
ਆਹ ਤੁਸੀਂ ਤਾਂ ਆਪ ਡੀਸੀ ਆਫਿਸ ਚ ਰਹੇ ਹੋ, ਤੁਹਾਨੂੰ ਤਾਂ ਸਭ ਪਤਾ ਹੀ ਹੈ ਕਿ ਕਿਵੇਂ ਨਹੀਂ ਕਰਨਾ ਕੀ ਆ। ਹਸਬੰਡ ਦੀ ਵੋਟ ਕੱਟਤੀ, ਇਹਨਾਂ ਦੀ ਹੈਗੀ ਹੈ।
ਹੂੰ ਹੂੰ
ਹੁਣ ਉਹ ਅੰਦਰ ਪ- ਕਹੀਏ ਬੀਐਲਓ ਕਹਿੰਦਾ ਮੈਂ ਅਸੀਂ ਨਹੀਂ ਤੁਹਾਡੀ ਸੁਣਦੇ। ਕਿਉਂ ਨਹੀਂ ਤੂੰ ਸੁਣਦਾ?
ਹੂੰ
ਜਦੋਂ ਤੇਰੇ ਕੋਲ ਵੋਟਰ ਕਾਰਡ, ਕਹਿੰਦਾ ਵੋਟਰ ਕਾਰਡ ਪੁਰਾਣਾ ਹੋ ਗਿਆ, ਵੋਟਰ ਕਾਰਡ ਪੁਰਾਣਾ ਹੋ ਗਿਆ, ਤੁਸੀਂ ਸਾਨੂੰ ਦੱਸਣਾ ਕਿ ਨਹੀਂ ਸ- ਦੱਸ।
ਸਾਰਾ ਇੱਕ ਮਿੰਟ ਫੇਸ ਇੱਧਰ ਕਰੋ। ਸਰ, ਸਰ ਸਰ ਇਹ ਜਗ੍ਹਾ ਕਿਹੜੀ ਹੈ?
ਇਹਦੇ ਬਾਰੇ
ਸਰ, ਜਗ੍ਹਾ ਕਿਹੜੀ ਹੈ?
ਇਹ ਮਾਡਲ ਗ੍ਰਾਮ ਹੈਗਾ ਮਾਲਵਾ ਸਕੂਲ, ਇਹ ਬੂਥ ਬਹੱਤਰ, ਬਹੱਤਰ ਦੀ ਗੱਲ ਆ, ਬਹੱਤਰ ਦੇ ਤੇ ਪਹਿਲਾਂ ਇਹਨਾਂ ਦਾ ਹਸਬੈਂਡ ਦਾ ਬਹੱਤਰ ਚ ਲਿਖਿਆ ਹੋਇਆ, ਵਾਈਫ ਦਾ ਤਿਹੱਤਰ ਚ ਲਿਖਤਾ ਹੋਇਆ ਨਾਮ।
ਇੱਕ ਬੂਥ ਕਿੰਨੇ ਕਿਹੜਾ ਬੂਥ ਕਿਹੜਾ ਤੇ ਹੋਇਆ ਕੀ ਇਸ਼ੂ ਕੀ ਹੋਇਆ ਸਰ? ਜੀ
ਉਹ ਹੁਣ ਮੈਂ ਬਾਹਰੋਂ ਪਹਿਲਾਂ ਕਹੀ ਜਾਂਦੇ ਜਾਓ, ਕੋਈ ਵੋਟ ਨਹੀਂ ਗੀ ਤੁਹਾਡੀ।
ਨਹੀਂ, ਬੂਥ ਦਾ ਕਨਫਿਊਜ਼ਨ ਹੈ ਜਾਂ ਕਹਿੰਦੇ ਵੋਟ ਕੱਟੀ ਗਈ?
ਨਹੀਂ ਨਹੀਂ, ਵੋਟ ਹੀ ਮੇ- ਉਹਦੇ ਚ ਹੈ ਨਹੀਂ ਸੀਗੀ। ਉਹ ਹੁਣ ਅੰਦਰੋਂ ਬੀਐਲਓ ਦੇਖਣ ਨੂੰ ਨਹੀਂ ਰਾਜੀ ਹੈਗਾ। ਹੁਣ ਜਦੋਂ ਉਹਨੂੰ ਬੋਲਿਆ ਤਾਂ ਬੀਐਲਓ ਨੇ ਐਪ ਕੱਢੀ ਆਪਣੀ, ਉਹਦੇ 'ਚ ਉਹਦਾ ਨਾਮ ਬੋਲਦਾ।
ਬੋਲਦਾ ਪਿਆ।
ਬਹੱਤਰ ਤੋਂ
ਹਾਂ,
ਹੁਣ ਵੋਟ ਹੈਗੀ
ਛਿਹੱਤਰ ਤਾਂ ਸਰ ਇੱਥੇ ਹੈ
ਹੁ- ਹੁਣ ਇੱਕ ਵੋਟ ਹੈਗੀ, ਇੱਕ ਦੀ ਕਨਫਰਮ ਹਜੇ ਕਰਨੀ ਹੈ।
ਹੈ ਜਾਂ ਕੈਂਸਲ?
ਇੱਕ ਪਵਾਤੀ ਆ, ਇੱਕ ਦੀ ਹੈ।
ਵੋਟਾਂ ਮਿਸ ਹੋ ਰਹੀਆਂ, ਵੋਟਾਂ ਮਿਸ ਹੋ ਰਹੀਆਂ।
ਅ ਸਰ
ਹਾਂ ਹਾਂ, ਵੋਟਾਂ ਹੀ ਹੈ ਨਹੀਂ
ਕਿੰਨੇ ਕੁ ਕੇਸ ਹਾਲੇ ਤੱਕ ਮਿਸਿੰਗ ਦੇ ਆਏ ਨੇ ਸਰ?
ਬਈ। ਇਹ ਤਾਂ ਹੁਣ ਸਾਨੂੰ ਪਤਾ ਨਹੀਂਗਾ, ਅਸੀਂ ਤਾਂ ਸਰ ਦੋ ਇਹ ਤਾਂ ਹੁਣ
ਤੇ ਵੋਟਾਂ ਕਿਉਂ ਮਿਸ ਹੋ ਰਹੀਆਂ ਜੀ, ਪਤਾ ਲੱਗਿਆ ਕਿਉਂ? ਤੇ ਜਿਨ੍ਹਾਂ ਦੀ ਵੋਟ ਜਿਹੜੇ ਅ, ਮਤਲਬ ਲੇਡੀਜ਼ ਦਾ ਹੋਇਆ ਇਸ਼ੂ ਕ੍ਰੀਏਟ ਹੋਇਆ, ਉਹ ਕਰਦੇ ਕੀ ਨੇ ਉਹ?
ਉਹਦੇ ਉਹਦੀ ਹੋ ਗਈ, ਉਹਦੀ ਵੋਟ ਪੈ ਗਈ ਹੈ, ਉਹਦੇ ਹਸਬੈਂਡ ਦਾ ਨਾਂ ਕ- ਕੱਟਤਾ।
ਜੀ
ਤੁਸੀਂ ਦੇਖੋ, ਇੱਕੋ ਹੀ ਘਰ ਦੇ ਵਿੱਚ ਹਸਬੈਂਡ ਦੀ ਹੈ ਨਹੀਂ ਗੀ, ਵਾਈਫ ਦੀ ਹੈਗੀ ਆ, ਵਾਈਫ ਦੀ ਹੈਗੀ ਆ।
ਜੀ। ਵਾਈਫ ਉਹਨਾਂ ਦੀ ਕਰਦੇ ਕੀ ਨੇ ਲੇਡੀ?
ਉਹ she was in D C office, D C office ਹੀ ਹੋ ਗਈ ਐਵੇਂ ਰਿਟਾਇਰ।
ਹੁਣ ਤੇ ਡੀਸੀ ਆਫਿਸ ਲੱਗਣ ਦੇ ਬਾਵਜੂਦ ਵੋਟ ਕੱਟੀ ਗਈ ਹੈ।
ਉਹ ਦੇਖ ਲਓ ਹਾਲ। ਉਹ ਹੁਣ ਰਿਟਾਇਰ ਹੋਈ ਹੋਈ ਆ, ਉਹ ਤਾਂ ਅਮ, ਮੇਰੇ ਖਿਆਲ ਅ, ਸੈਂਤੀ ਸਾਲ ਉੱਥੇ ਡੀਸੀ ਦੇ ਨਾਲ ਅ, ਕਰਦੀ ਆਈ ਆ ਜੌਬ।
ਤੇ ਹੁਣ ਸਰ ਇਸ਼ੂ ਖਤਮ ਹੋ ਗਿਆ?
ਠੀਕ ਹੈ ਸਰ।
ਹਾਂ, ਹੁਣ ਗਏ ਆ ਆਪਣੇ ਹਸਬੈਂਡ ਨੂੰ ਲੈਣ ਵਾਸਤੇ, ਇੱਕ ਬ- ਉਹਦੇ ਬੱਚੇ।
ਠੀਕ।